ਕੋਲਕਾਤਾ ਦੇ ਆਰਜੀ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਵਿੱਚ ਇੱਕ ਸਿਖਿਆਰਥੀ ਡਾਕਟਰ ਮੋਮਿਤਾ ਨਾਲ ਜੋ ਬਲਾਤਕਾਰ ਅਤੇ ਹੱਤਿਆ ਦਾ ਮਾਮਲਾ ਹੋਇਆ ਹੈ ਤੇ ਉਸ ਦੇ ਸਬੰਧ ਵਿੱਚ ਪੂਰੇ ਪੰਜਾਬ ਦੇ ਡਾਕਟਰਾਂ ਵੱਲੋਂ ਰੋਜ਼ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਨਾ ਦੋਸ਼ੀਆਂ ਨੂੰ ਫੌਂਸੀ ਦਿਵਾਉਣ ਲਈ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਂਨੌਰ ਦੇ ਵਿੱਚ ਕੈਂਡਲ ਮਾਰਚ ਡਾਕਟਰਾਂ ਵੱਲੋਂ ਕੱਢਿਆ ਗਿਆ ਜਿੱਥੇ ਵੱਖ-ਵੱਖ ਸੰਸਥਾਵਾਂ ਤੇ ਵੱਖ-ਵੱਖ ਪੋਸਟਰ ਵੀ ਸਕੈਂਡਲ ਮਾਰਚ ਵਿੱਚ ਮੌਜੂਦ ਸਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਉਨ੍ਹਾਂ ਕਿਹਾ ਕਿ ਦੋਸ਼ੀਆਂ ਨੂੰ ਫੌਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਜੋ ਇਦਾਂ ਦਾ ਕੰਮ ਕਰਨ ਤੋਂ ਪਹਿਲਾਂ ਦੋਸ਼ੀ ਬਾਰ-ਬਾਰ ਸੋਚਣ ਪત્રਕਾਰ ਨਾਲ ਗੱਲਬਾਤ ਕਰਦੇ ਉਹਨਾਂ ਕਿਹਾ ਹੈ ਕਿ ਅਪਰਾਧੀਆਂ ਨੂੰ ਕੋਈ ਵੀ ਕਾਨੂੰਨ ਦਾ ਬੇਖੌਫ ਖਤਰਾ ਨਹੀਂ ਹੈ ਤੇ ਉਹ ਬੜੀ ਆਸਾਨੀ ਦੇ ਨਾਲ ਇਦਾਂ ਦੀਆਂ ਕਢੌਣੀਆਂ ਹਰਕਤਾਂ ਨੂੰ ਅੰਜਾਮ ਦਿੰਦੇ ਹਨ ਉਹਨਾਂ ਕਿਹਾ ਕਿ ਜਿੱਦਾਂ ਦੇ ਬਾਹਰ ਸਖਤ ਕਾਨੂੰਨ ਨੇ ਉਦਾਂ ਦੇ ਕਾਨੂੰਨ ਇੱਥੇ ਵੀ ਲਾਗੂ ਹੋ ਜਾਣ ਤਾਂ ਜੋ ਪੰਜਾਬ ਵਿੱਚ ਵੀ ਧੀਆਂ ਪਹਿਣਾ ਆਪਣੇ ਆਪ ਚੱਲ ਫਿਰ ਸਕਣ ਟੈਸਟ ਕਰ ਲਈ ਜਿਹੜਾ ਕੋਲਕਾਤਾ ਦੇ ਵਿੱਚ ਹਰੀਤ ਤੋਂ ਬਾਅਦ ਇੱਕ ਡਾਕਟਰ ਦਾ ਆਨ ਡਿਊਟੀ ਮਰਡਰ ਕੀਤਾ ਗਿਆ ਉਹਦੇ ਲਈ ਅਸੀਂ ਡਿਮਾਂਡ ਕਰ ਰਹੇ ਹਾਂ ਕਿ ਉਸ ਨੂੰ ਫਾਂਸੀ ਦਿੱਤੀ ਜਾਏ ਜਿਨ੍ਹਾਂ ਨੇ ਆ ਕੰਮ ਕੀਤਾ ਇਸ ਤੋਂ ਇਲਾਵਾ ਸਾਰੀ ਜਿੰਨੀ ਮੈਡੀਕਲ ਫੈਸਿਲਿਟੀ ਆਈਐਮਈ ਵੱਲੋਂ ਕੋਲਸੀ ਵੀ ਸਟ੍ਰਾਈਕ ਕੀਤੀ ਜਾਏ ਸੈਟਰਡੇ ਸੰਡੇ ਜਿਨ੍ਹਾਂ ਡਾਕਟਰ ਦੇਸ਼ ਦੇ ਸਾਰੇ ਸਟ੍ਰਾਈਕਤੇ ਨੇ ਆਪਣੀ ਓਪੀਡੀ ਬੰਦ ਕਰਕੇ ਫਾਂਸੀ ਦੀ ਸਜ਼ਾ ਦੀ ਸਾਰੇ ਜਾਣੇ ਅਸੀਂ ਮੰਗ ਕਰ ਰਹੇ ਹਾਂ ਆਪ ਸਭ ਜੀ ਦਾ ਓਨਲੀ ਅਤੇ ਧੰਨਵਾਦ ਡਾਕਟਰ ਡਾਕਟਰ ਉਹਦੇ ਤੁਹਾਡੇ ਇੰਨਾ ਸਟਾਕ ਹੁੰਦਾ ਇੰਨੀ ਸਾਰੀ ਹੱਫ ਸਟੇ ਹੁੰਦੀ ਚਾ ਇਹ ਤਾਂ ਹੋ ਗਿਆ ਪਰ ਜਿੱਥੇ ਉਥੇ ਨਰੰਦਾਂ ਨੇ ਆ ਬੰਦਾ ਨੀ ਪਰਮਾਰਸਰ ਜੀ ਕੋ ਐਡਮਿਟ ਹੋਇਆ ਉੱਥੇ ਮਰੀਜ਼ ਉਥੋਂ ਬਾਹਰ ਨਹੀਂ ਆ ਸਕਦਾ ਇੰਨੀ ਸਿਕورٹی ਹੁੰਦੀ ਫਿਰ ਵੀ ਐਡੀ ਵੱਡੀ ਜਿਹੜਾ ਅੰਜਾਮ ਲਾਦ ਕਰ ਦਿੱਤਾ ਗਿਆ ਕਿਵੇਂ ਦੇਖਦੇ ਸਾਰੇ ਔਨ ਸੋਸ਼ਲ ਮੀਡੀਆ ਜੋ ਕਹਿ ਰਹੇ ਨੇ ਸਾਰੇ ਜਾਨੇ ਵੀ ਉਥੇ ਫੈਕਿਲਟੀ ਇਨਵੋਲਵ ਸੀ ਜਿੰਨਾ ਮੈਡੀਕਲ ਸਟਾਫ ਦੇ ਵਿੱਚੋਂ ਕੋਈ ਨਾ ਕੋਈ ਇਨਵੋਲਵ ਸੀ ਪੋਲੀਟੀਕਲ ਵਿੱਚ ਇਨਵੋਲਵ ਸੀ ਕੋਈ ਨਾ ਕੋਈ ਇਨਵੋਲਵਮੈਂਟ ਹੈਗੀ ਆ ਤਾਂ ਹੀ ਸਭ ਕੁਝ ਹੋਇਆ ਇਸ ਤੋਂ ਇਲਾਵਾ ਪੋਸੀਬਲ ਨਹੀਂ ਹੈਗਾ ਇਹ ਚੀਜ਼ ਹੋਣ ਮੇਲੇ ਪੁਕਤ ਕਰ ਰਹੇ ਸੀ ਸਾਰੀ ਮੇਲੇ ਪੁਕਤ ਹੋ ਸਕਦੀ ਹੈ ਪਹਿਲਾਂ ਤੋਂ ਸਰਹੱਦ ਪਰ ਚਾਰਜ ਆ ਰਿਹਾ ਵੀ ਹੋ ਸਕਦਾ ਇਸ ਚੀਜ਼ ਦੇ ਸ਼ਰਕਲਾ ਨਾਰਵਿਸ ਜੋ ਪ੍ਰੋਟੈਸਟ ਡਾਕਟਰ ਫਾਦੇ ਜੀ ਔਰ ਡਾਕਟਰ ਚਰਚਨ ਜੀ ਦੇਖ ਰਿਹਾ ਵਿੱਚ ਕੀਤਾ ਗਿਆ ਔਰ ਬਹੁਤ ਹੀ ਸ਼ਰਮਨਾਕ ਘਟਨਾ ਇੱਕ 31 ਸਾਲ ਦੀ ਡਾਕਟਰ ਮੰਨਤਾ ਜੋ ਕੋਲਕਾਤਾ ਦੇ ਵਿੱਚ ऑन प्रैक्टिस और पीजी अपने पोस्ट ग्रेजुएशन ऑनलाइन कंप्लीट ਕਰ ਰਹੀ ਆ پورے ਦੇਸ਼ ਦੇ ਲਈ ਝੰਜੋੜ ਕੇ ਰੱਖਣ ਵਾਲੀ ਇੱਕ ਨਿਊਜ਼ ਹੈ ਔਰ ਅੱਜ ਉਹਦੇ ਜਸਟਿਸ ਲਈ ਆਪਾਂ ਨੂੰ ਇਕੱਤਰ ਹੋਣ ਲਈ ਮਜਬੂਰ ਹੋਣਾ ਪਿਆ ਸੋ ਕਿੰਨੀ ਮੰਨ ਭਾਂਦੀ ਘਟਨਾ ਆਈ ਕਿ ਇੱਕ ਡਿਵੈਲਪਿੰਗ ਕੰਟਰੀ ਆਪਾਂ ਕਹਿ ਰਹੇ ਆ ਕਿ ਆਪਣਾ ਦੇਸ਼ ਵਿਕਸਿਤ ਹੋਣ ਜਾ ਰਿਹਾ ਹੈ ਤੇ ਜਿੱਥੇ ਡਾਕਟਰ ਹੀ ਸੇਫ ਨਹੀਂ ਆ ਜਿੱਥੇ ਆਪਾਂ ਜਿਹਨੂੰ ਕਹਿੰਦੇ ਕਿ ਰੱਬ ਦਾ ਰੂਪ ਹੀ ਸੇਫ ਨਹੀਂ ਆ ਤਾਂ ਕਿੰਨੀ ਸੋਚ ਸਕਦੇ ਹੋ ਕਿ ਕਿੰਨਾ ਗਲਤ ਮੈਸੇਜ ਪੂਰਾ ਇੰਟਰਨੈਸ਼ਨਲ ਮੀਡੀਆ ਤੱਕ ਗਿਆ ਹੋਵੇਗਾ ਸੋ ਬਹੁਤ ਦੁਖਦਾਈ ਘਟਨਾ ਹੈ ਕਿ ਸਾਡੀਆਂ ਧੀਆਂ ਜੋ ਆਪਣੇ profession ਨੂੰ ਆਪਣੇ future ਨੂੰ ਸੇਫ ਕਰਨ ਲਈ ਆਪਣੇ future ਦੇ ਵਿੱਚ ਕੰਮ ਕਰਦੇ ਹੋਣ ਲਈ 36 ਘੰਟੇ ਡਿਊਟੀਆਂ ਕਰ ਰਹੀਆਂ ਉਹ ਡਾਕਟਰ 36 ਘੰਟੇ ਲਗਾਤਾਰ ਡਿਊਟੀ ਤੇ ਸੀ ਔਰ ਕਿੰਨੀ ਸ਼ਰਮਨਾਕ ਘਟਨਾ ਹੈ ਕਿ ਇੱਕ ਹਸਪੀਟਲ ਪ੍ਰਿੰਸਿਪਲ ਦੇ ਅੰਦਰ ਐਂਟਰ ਕਰਕੇ ਇੱਕ ਰੈਕਨਸ ਮਲੇ ਇੱਕ ਬਲੱਧਕਾਰੀ ਨੇ ਕਿੰਨਾ ਵੱਡਾ ਅੰਜਾਮ ਦਿੱਤਾ ਬਲੱਧ ਕਰਨ ਤੋਂ ਬਾਅਦ ਉਹਦਾ ਮਰਡਰ ਕੀਤਾ ਗਿਆ ਸੋ ਬਹੁਤ ਹੀ ਨਿੰਦਣਯੋਗ ਘਟਨਾ ਹੈ ਮੈਂ ਤਾਂ ਸੋਚਦਾ ਕਿ ਫਾਂਸੀ ਤੋਂ ਘੱਟ ਕੋਈ ਸਜ਼ਾ ਨਹੀਂ ਇਸ ਤਰ੍ਹਾਂ ਦੇ ਰੈਪਿਸ ਨੂੰ ਔਰ ਮਰਡਰ ਕਰਨ ਵਾਲੇ ਕੋਈ ਵੀ ਉਹਦੇ ਵਿੱਚ ਚਾਹੇ 10 ਬੰਦੇ ਇਨਵੋਲਵ ਨੇ ਚਾਹੇ 20 ਬੰਦੇ ਇਨਵੋਲਵ ਨੇ ਇੱਦਾਂ ਨਹੀਂ ਮਹਰੂਆ ਫਿਰ ਪਤਰਾ ਖੜਦੇ ਵਿੱਚ ਜੋ ਕਿ ਰੇਲਪਾਰਕ ਝੋਰੀਆਂ ਦੇ ਵਿੱਚ ਲਾਜ ਨੂੰ ਜਿਹੜਾ ਬਿਲਕੁਲ ਜੀ ਉਹ ਇਸ ਤਰ੍ਹਾਂ ਦੀਆਂ ਜਿਹੜੀਆਂ ਨਿੰਦ ਜੋ ਘਟਨਾਵਾਂ 250 ਚ ਹੋ ਰਹੀਆਂ ਨੇ ਸੋ ਇੱਥੋਂ ਸਾਡਾ ਬਿਲਕੁਲ ਮੈਨੂੰ ਲੱਗਦਾ ਹੈ ਕਿ ਆਪਾਂ ਨੂੰ ਜਾਗਰਿਤ ਹੋਣਾ ਪਏਗਾ ਆਪਣੀਆਂ ਜੋ ਵੀ ਸਾਡੀਆਂ ਆਪਣੀਆਂ ਸਾਰੀਆਂ ਸਵੈਸਤਾਂ ਨੂੰ ਛੱਡ ਕੇ ਸਾਨੂੰ ਇੱਕ ਮੁੱਠ ਹੋਣਾ ਪਏਗਾ ਦੇਖੋ ਪਾਰਟੀਬਾਦੀ ਤੋਂ ਉੱਤੇ ਉੱਠ ਕੇ ਸਾਨੂੰ ਇਕੱਤਰ ਹੋਣਾ ਪਏਗਾ ਇਹਨਾਂ ਮਰਦਾ ਕਿਵੇਂ ਦੇਦ ਜਿਹੜੇ ਕੰਡਲ ਮਾਰ ਤੁਹਾਨੂੰ ਕਰਨੇ ਪੈ ਰਹੇ ਨੇ ਇਹਨਾਂ ਵਰਸਾ ਕਿਦਾਂ ਦੀ ਇਹ ਕੰਡਲ ਮਾਰ ਕਰਨੇ ਪੈ ਰਹੇ ਨੇ ਆਫਸ਼ਲੀ ਇਟ ਇਜ਼ ਅ ਨੈਗਲੀਜੈਂਸੀ ਆਫ ਯੂ ਕਨ ਸੇ ਪ੍ਰਸ਼ਾਸਨ ਆ ਨੈਗਲੀਜੈਂਸੀ ਪਾਰਟ ਹੈ ਕਿ ਅੱਜ ਆਪਾਂ ਇੱਕ ਜਸਟਿਸ ਲੈ ਲਈ ਸਾਡੀ ਇੱਕ ਧੀਰੂ ਜਸਟਿਸ ਲੈ ਲਈ ਤੁਹਾਨੂੰ ਸੜਕਾਂ ਦੇ ਉੱਪਰ ਨਾ ਪੈ ਰਿਆ ਸਾਡੇ ਡਾਕਟਰ ਸਾਡੇ ਜਿਹੜੇ ਜਿਨ੍ਹਾਂ ਨੇ ਮਨੇ ਜਿਨ੍ਹਾਂ ਤੇ ਆਸ ਕਰਦੇ ਕਿ ਸਾਨੂੰ ਇਹ ਪ੍ਰੋਟੈਕਟ ਇੱਕ ਅਪਲ ਕਰਨੇ ਨਾ ਵੀ ਜਦੋਂ ਬੰਦਾ ਬਿਲਕੁਲ ਲਾਸਟ ਸਟੇਜ ਤੇ ਜਾਂਦਾ ਤਾਂ ਉਹਨੂੰ ਹਮੇਸ਼ਾ ਇਹ ਆਸ ਹੁੰਦੀ ਹੈ ਕਿ ਮੈਨੂੰ ਡਾਕਟਰ ਬਚਾ ਸਕਦਾ ਤੇ ਜੇ ਡਾਕਟਰ ਹੀ ਸੇਵ ਨਹੀਂ ਆ ਤਾਂ ਫਿਰ ਆਪ ਆਪਾ ਖੁਦ ਸੋਚ ਸਕਦੇ ਹੋ ਵੀ ਕਿੰਨਾ ਇਹ ਪ੍ਰਸ਼ਾਸਨ ਪੁਲਿਸ ਡਾਕਟਰ ਨੂੰ ਰੱਬੀ ਨੂੰ ਮੰਨ ਜਾਂਦਾ ਜੇ ਉਥੇ ਹੀ ਕੰਮ ਡਬੇ ਗਿਆ ਫਿਰ ਆਮ ਜਨਤਾ ਦਾ ਕੀ ਕਿ ਉਹ ਬਿਲਕੁਲ ਜੀ ਬਿਲਕੁਲ ਇਹ ਗੱਲ ਸੱਚ ਹੈ ਜੀ ਆਮ ਜਨਤਾ ਦਾ ਵੈਸੇ ਵੀ ਵਿਸ਼ਵਾਸ ਛੁੱਟ ਜਾਣਾ ਜੀ ਇਹ ਵੀ ਮੈਨੂੰ ਲੱਗਦਾ ਹੈ ਉੱਥੇ ਤੱਕ ਕਿ ਜਿਹੜੀਆਂ ਸਾਡੇ ਕੋਈ ਸਾਡੇ ਪੇਰੈਂਟਸ ਵਿਚਾਰੇ ਆਪਣੇ ਐਫਰਟ ਕਰਕੇ ਆਪਣੀਆਂ ਧੀਆਂ ਨੂੰ ਪੜਾਉਣ ਲਈ ਦੂਰ ਤੋਂ ਬਾਹਦੇ ਭੇਜਦੇ ਨੇ ਉਹਨਾਂ ਦਾ ਤਾਂ ਹੌਸਲਾ ਹੀ ਨਹੀਂ ਪੈਣਾ ਇੰਨੀ ਵੱਡੀ ਇਹ ਘਟਨਾ ਹੋ ਚੁੱਕੀ ਆ ਤੇ ਕੋਲਕਾਤਾ ਦੇ ਵਿੱਚ ਜਿਹੜੀ ਇਹ ਮੰਦਭਾਗੀ ਘਟਨਾ ਨਿਰਬਯਾ 2 ਜਿਹਨੂੰ ਨਾਮ ਦਿੱਤਾ ਜਾ ਰਿਹਾ ਇਹ ਕੋਲਕਾਤਾ ਦੇ ਵਿੱਚ ਮੰਦਭਾਗੀ ਘਟਨਾ ਹੋਈ ਸਾਡੀ ਇੱਕ ਭੈਣ ਦੇ ਨਾਲ ਇਸ ਤੋਂ ਜ਼ਿਆਦਾ ਕਿਹੋ ਜਿਹੀ ਹਰਕਤ ਨਹੀਂ ਹੋ ਸਕਦੀ ਔਰ ਓਟੋ ਜਿਹੜੀ ਵੱਡੀ ਕਿਨੌਨੀਆਂ ਘਰ ਕਰਤੀ ਉਥੋਂ ਦੀ ਲੋਕਲ ਗਵਰਨਮੈਂਟ ਨੇ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਮੈਂ ਇੱਥੇ ਤੁਹਾਨੂੰ ਦੱਸਣਾ ਚਾਹਾਂਗਾ ਕਿ ਇੱਕ ਸਲੋਗਨ ਬੜਾ ਵਧੀਆ ਵੀਰ ਜੀ ਨੇ ਫੜਿਆ ਹੋਇਆ ਵੀ ਵਾਂਟ ਜਸਟਿਸ ਸ਼ੋ ਦੀ ਪਾਵਰ ਆਫ ਯੂਨਿਟੀ ਇੰਡੀਅਨ ਮੈਂ ਇੱਥੇ ਕਹਿਣਾ ਚਾਹਾਂਗਾ ਕਿ ਸਿਆਸਤ ਨੂੰ ਇੱਕ ਛਿੱਕੇ ਤੇ ਟੰਗ ਕੇ ਇੱਥੇ اپੋਜੀਸ਼ਨ ਔਰ ਜਿਹੜੀ ਮੌਜੂਦਾ ਸਰਕਾਰ ਹੈ ਜਾਂ اپੋਜੀਸ਼ਨ ਇਹਨੂੰ ਇਹੋ ਜੇ ਮੁੱਦੇ ਤੇ ਇੱਕ ਇੱਕ ਮਤ ਬੋਲਣਾ ਚਾਹੀਦਾ ਪ੍ਰਧਾਨ ਸਾਹਿਬ ਉਹ ਜਿਹੜੀ ਆਪਣੇ ਡਿਵੀਜ਼ਨ ਹੋਇਆ ਬਲੱਡਰ ਹਾਂਜੀ ਕਿੱਥੇ ਨਾ ਸੀ ਹਾਂਜੀ ਉਹ ਜਿਹੜਾ ਬਾਤ ਕਰ ਉਹ ਹਫਤਾ ਦੇ ਅੰਦਰ ਹੋਇਆ ਜਾਂ ਬਾਹਰ ਹੋਇਆ ਕਿੱਥੇ ਹਸਪੀਟਲ ਦੇ ਪਰਮਿਸੀਸ ਦੇ ਵਿੱਚ ਜੋ ਉਹ ਰਿਪੋਰਟਸ ਆndੀਆਂ ਪਈਆਂ ਨੇ ਸੀਬੀਆਈ ਨੇ ਉਹਨਾਂ ਨੂੰ ਸੀਜ਼ ਕੀਤਾ ਆ ਉਹ ਹਸਪੀਟਲ ਦੇ ਪਰਮਿਸੀਸ ਦੇ ਵਿੱਚ ਹੋਈਆਂ ਨੇ ਸੀਬੀਆਈ ਉਹ ਵੀ ਹਾਈ ਕੋਰਟ ਦੇ ਆਰਡਰਾਂ ਦੇ ਉੱਤੇ ਸਿੱਧੇ ਇੰਟਰਵਿਊ ਕਰਦੀ ਪਈ ਆ ਲੋਕਲ ਗਵਰਨਮੈਂਟ ਪਰਮਿਟ ਨਹੀਂ ਕਰਦੀ ਪਈ ਪਰਮਿਸ਼ਨ ਨਹੀਂ ਦਿੱਤੀ ਪਈ ਕਿ ਉਹਨਾਂ ਨੂੰ ਅੰਦਰ ਵੜਨ ਪ੍ਰਧਾਨ ਸਾਹਿਬ ਉੱਥੇ ਤਾਂ ਡਾਕਟਰ ਵੀ ਜਿਹੜੇ ਟ੍ਰੇਨਰ ਦੇ ਸਟਾਫ ਸਾਰਾ ਮੌਜੂਦ ਉਹ ਤੇ ਆਮ ਬੰਦੇ ਤਾਂ ਜਿੱਥੇ ਉਹ ਜਿਹੜਾ ਬੰਦਾ ਸੀਗਾ ਉਹ ਬੰਦਾ ਪੁਲਿਸ ਦੇ ਨਾਲ ਰਿਲੇਟਡ ਬੰਦਾ ਸੀਗਾ ਕੋਈ ਮਤਲਬ ਆ ਸਰ 24 ਤੋਂ 25 ਬੰਦੇ ਦੱਸੀ ਜਾ ਰਹੀ ਨੇ ਨਹੀਂ ਅ 24 ਤੋਂ 25 ਬੰਦੇ ਦੀ ਅਜੇ ਤੱਕ ਕੋਈ ਖਬਰ ਜਿਹੜੀ ਆ ਉਹ ਉਹ ਚ ਇਨਵੋਲ ਉਹਦੇ ਉਹਨਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ ਨਾ ਕਿ ਉਹਦੇ ਵਿੱਚ ਇਨਵੋਲਵਮੈਂਟ ਦੱਸੀ ਜਾਂਦੀ ਪਈ ਆ ਉਹ ਜੋ ਵੀ ਆ ਉਹ ਸੀਬੀਆਈ ਦੇ ਵਿਚਾਰਦੀ ਨਾ ਉਹ ਮੇਰਾ ਵਿਸ਼ਾ ਨਹੀਂ ਆ ਉਹ ਸੀਬੀਆਈ ਦਾ ਵਿਸ਼ਾ ਆ ਮੈਂ ਇਹ ਕਵਾਂਗਾ ਕਿ ਸੀਬੀਆਈ ਇਹ ਤੇ ਜਾਂਚ ਕਰਦੀ ਪਈ ਆ ਸਾਰਾ ਬਿਨਾਂ ਪੱਖਪਾਤ ਤੋਂ ਜਾਂਚੋਣੀ ਆ ਔਰ ਬੜੇ ਧੱਕੇ ਨਾਲ ਸੀਬੀਆਈ ਨੇ ਜਾਂਚ ਲਈ ਆ ਬਿਆ ਹਾਈ ਕੋਰਟ ਕੋਈ ਲੋਕਲ ਗਵਰਨਮੈਂਟ ਚਾਂਦੀ ਨੂੰ ਸੀਗੀ ਕੀ ਇਹ ਜਾਂਚ ਜਿਹੜੀ ਸੀਬੀਆਈ ਨੇ ਔਰ ਬਾਅਦ ਧੰਨਵਾਦੀ ਅਸੀਂ ਦੇਈਦਾ ਕਿ ਉਹ ਜਾਂਚ ਜਿਹੜੀ ਹੈ ਬੜੇ ਤਿੱਖੇ ਤਰੀਕੇ ਨਾਲ ਕਰਦੇ ਪਏ ਨੇ ਔਰ ਉਹਨਾਂ ਨੇ ਬਹੁਤ ਬਹੁਤ ਅਚਲਵਾਲ ਕੀਤੇ ਨੇ ਮੈਂ ਕੋਈ ਗਲਤੀ ਕਰਾਂਗਾ ਕਿ ਇਸ ਮੁੱਦੇ ਤੇ ਤੁਸੀਂ ਕਿਸੇ ਵੱਡੇ ਲੀਡਰ ਨੂੰ ਆਪੋਜੀਸ਼ਨ ਦੇ ਉਹਨੂੰ ਬੋਲਦੇ ਦੇਖਿਆ ਰਾਹੁਲ ਗਾਂਧੀ ਵੀ ਜਾਂ ਕੋਈ ਐਕਸਵਾਈ ਡੇਟ ਨੇ ਨਾ ਨਹੀਂ ਲੈਣਾ ਚਾਹੁੰਦਾ ਕਿਸੇ ਵੀ ਲੀਡਰ ਦਾ ਕੋਈ ਉਥੇ ਜਿੱਥੇ ਵੀ ਇਦਾਂ ਦੀ ਵਾਰਦਾਤ ਹੁੰਦੀ ਆ ਆਦਰਵਾਇਜ਼ ਉਥੇ ਟੂਰਿਜ਼ਮ ਬਣਾ ਦਿੰਦੇ ਨੇ ਐਸੇ ਕਿਸੇ ਨੂੰ ਜਾਂਦੇ ਦੇਖਿਆ ਕਿ ਇਹ ਇਹਨੇ ਡਾਕਟਰ ਦੇ ਹੱਥ ਹੱਥ 'ਚ ਬਿਆਨ ਦਿੰਦੇ ਵੇਖਿਆ ਕਿਸੇ ਨੂੰ ਇਹ ਮੁੱਦਾ ਤੇ ਚੁੱਕਿਆ ਹੀ ਕੇਂਦਰ ਦੀ ਸਰਕਾਰ ਨੇ ਉਹ ਤਾਂ ਸੀਬੀਆਈ ਨੂੰ ਦਿੱਤਾ ਵਾ ਪ੍ਰਧਾਨ ਜੀ ਸਾਹਿਬ ਇੰਨੀ ਵੱਡੀ ਸ਼ਿਹੜੀ ਹੋਣ ਦੇ ਬਾਵਜੂਦ ਉਹ ਹਫਤਾਵਾਲੇ ਵਿੱਚ ਇੱਕ ਵੀ ਕੈਮਰਾ ਨਹੀਂ ਮੈਂ ਕਿ ਕੈਮਰੇ ਹੋਣਗੇ ਕੈਮਰੇ ਡਿਸਟਰਾਇ ਵੀ ਕੀਤੇ ਦੇ ਨੇ ਜੋ ਉਹਨਾਂ ਨਾਲ ਕਹਿਣਾ ਵਾ ਕਿਉਂਕਿ ਜਿਹੜਾ ਅਗਲੇ ਦਿਨ ਪ੍ਰੋਟੈਸਟ ਹੋਇਆ ਉਹਨਾਂ ਨੂੰ ਪਛਾਣ ਦੇ ਵਾਸਤੇ ਉਹਨਾਂ ਕ੍ਰਿਮੀਨਲਸ ਨੂੰ ਬਚਾਉਣ ਵਾਸਤੇ ਜਿਹੜਾ ਪ੍ਰੋਟੈਸਟ ਹੋਇਆ ਉਹਦੇ ਵਿੱਚੋਂ ਕੈਮਰੇ ਵੀ ਤੋੜੇ ਗਏ ਨੇ ਪਰ ਕੱਲੇ ਉੱਤਰਾਖੰਡ ਦੇ ਖੇਰ ਕਾਉਂਡ ਹੋ ਗਿਆ ਜੀ ਉੱਤਰਾਖੰਡ ਕਾ ਇਹਦੇ ਵਾਸਤੇ ਸਖਤ ਕਾਨੂੰਨੀ ਲੋੜ ਹੈ ਨਾ ਹੁਣ ਆਪਾਂ ਜਿਹੜੀ ਸਿੱਟੀ ਤੇ ਰਹਿੰਦੇ ਪਿਆ ਜਿੱਥੇ ਅਸੀਂ ਇਹ ਪ੍ਰੋਟੈਸਟ ਕਰਦੇ ਪਿਆ ਉੱਥੇ ਕੀ ਲਾਅ ਨਾ ਅਡਰ ਇੱਥੇ ਡਾਕਟਰਾਂ ਦੀ ਬਾਤ ਨੂੰ ਕਿਹੜਾ ਇੱਥੇ ਤੁਹਾਡੇ ਕੋਲ ਮੰਨ ਲੋ ਕਿ ਲੜਾਈ ਚੜ੍ਹ ਗਈ ਤੇ ਉਹਨੂੰ ਚਾਹੇਂਦੇ ਨੇ ਹਸਪੀਟਲ 'ਚ ਕਿਹੜੀ ਸਕਿਉਰਿਟੀ ਅਵੇਲੇਬਲ ਆ ਅਸੀਂ ਬਾਹਰ ਦੀ ਤੇ ਗੱਲ ਕਰਦੇ ਤੇ ਬਾਹਰ ਦੀਆਂ ਸਥਿਤੀਆਂ ਦੀ ਆਪਣੀ ਸਟੇਟ ਦੇ ਵਿੱਚ ਕਿੰਨੀ ਲਫਰੀ ਹੈ ਤੁਹਾਡੇ ਕੋਲ ਕਿ ਇਹ ਥਾਣੇ ਨੂੰ ਸੁਰੱਖਿਆ ਉਹਨੂੰ ਹਸਪੀਟਲ ਸੁਰੱਖਿਆ ਦੇਈਏ ਕਿ ਉਹ ਬੜਾ ਪੋਸਿਬਿਲਿਟੀ ਹੈਗੀ ਨਾ ਕਿ ਇਹ ਦੇਖਿਆ ਆਪਾਂ ਹਸਪੀਟਲ ਨਹੀਂ ਮਲਾਜਮ ਲਗਾ ਕੇ ਦੇ ਸਕੀਏ ਹਾਂ ਸਰ ਇੱਕ ਹਸਪਤਾਲ ਦੇ ਵਿੱਚ ਇੱਕ ਮਹਿਲਾ ਡਾਕਟਰ ਹੀ ਹਾਜ਼ਰ ਤੱਕ ਆਪਾਂ ਕੋਈ ਕੀ ਫਾਇਦੂ ਮੈਂ ਉਹੀ ਤਾਂ ਕਹਿ ਰਿਹਾ ਨਾ ਬਹੁਤ ਕਿਰੋਂ ਨੀਅਰ ਕਿਹਾਤਾ ਔਰ ਇੱਕ ਬੰਗਾਲੌਰ ਵੀ ਜਿੱਥੇ ਇੱਕ ਮੁੱਖ ਮੰਤਰੀ ਲੇਡੀ ਆ ਉਹਦੇ ਉਹਦੇ ਪ੍ਰਾਂਤ ਦੇ ਵਿੱਚ ਇਦਾਂ ਹੁੰਦਾ ਪਿਆ ਇਸ ਤੋਂ ਕੋਈ ਨਾ ਹਰਕਤ ਨਹੀਂ ਹੋ ਸਕਦੀ ਔਰ ਇਹਨੂੰ ਬਚਾਣਾ ਉਸ ਤੋਂ ਵੀ ਓਡੀ ਕਿਰੋਂ ਨੀਅਰ ਕਿਹਾਤਾ ਔਰ ਇਹਦੇ ਤੇ ਪਰਦਾ ਪਾਣਾ ਉੱਧਰ ਵੀ ਕਿਰੋਂ ਨੀਅਰ ਕਿਹਾਤਾ ਮੈਂ ਕਹਾਂਗਾ ਇਹਦੇ ਤੇ ਇਨਸਾਫ ਮਿਲਣਾ ਚਾਹੀਦਾ ਇਹ ਤਾਂ ਫਾਂਸੀ ਹੀ ਉਹਦਾ ਸੋਲੂਸ਼ਨ ਆ ਹੋਰ ਕੋਈ ਸੋਲੂਸ਼ਨ ਨਹੀਂ ਹੋਗਾ ਇਹ ਮਰਬਾ ਮਰਬਾ ਦੇ ਕੇਸ ਦੇ ਵਿੱਚ ਜਿੱਦਾਂ ਜੱਜਮੈਂਟ ਆਈ ਸੀ ਉਹ ਦੇਖ ਲਈ ਔਰ ਤੋਂ ਵੀ ਫਾਸਟ ਹੋਣੀ ਚਾਹੀਦੀ ਔਰ ਡਾਕਟਰ ਦੀ ਪ੍ਰੋਟੈਕਸ਼ਨ ਪ੍ਰੋਟੈਕਸ਼ਨ ਜਿਹੜੀ ਆ ਉਹ ਯਕੀਨੀ ਹੋਣੀ ਚਾਹੀਦੀ ਆ ਡਾਕਟਰਾਂ ਦੀ ਪ੍ਰੋਟੈਕਸ਼ਨ ਮਸਟ ਆ ਮੈਂ ਇਸ ਵਕਤ ਸਾਡੇ ਬ੍ਰਦਰ ਜਾਰਜ ਬ੍ਰਦਰ ਗੁਰਮੁਖ ਔਰ ਸੇਵਕ ਕਲਾਨੌਰ ਗੁਰਦਾਸਪੁਰ ਡਿਸਟ੍ਰਿਕਟ ਤੋਂ ਪੰਜਾਬ ਤੋਂ ਬੋਲ ਰਹੇ ਆ ਸੀ ਤੇ ਮੈਂ ਪਾਸਟਰ ਦਿਲੀਪ ਕੁਮਾਰ ਹਾਂ ਤੇ ਅਸੀਂ ਇਸ ਸਮੇਂ ਜਿਹੜੀ ਘਟਨਾ ਵਾਪਰੀ ਹੈ ਕਲਕੱਤਾ ਵਿੱਚ ਡਾਕਟਰ ਮੋਮਿਤਾ ਜੋ ਲੇਡੀ ਡਾਕਟਰ ਸੀ ਉਹਨੇ ਦੇ ਨਾਲ ਜੋ ਬਲਤਕਾਰ ਕੀਤਾ ਗਿਆ ਮਤਲਬ ਇਹ ਕੋਈ ਪਹਿਲੀ ਜਾਂ ਦੂਸਰੀ ਘਟਨਾ ਨਹੀਂ ਹੈ ਸਾਡੇ ਭਾਰਤ ਦੇ ਵਿੱਚ ਅਸੀਂ ਆਏ ਦਿਨ ਵੇਖਦੇ ਹਾਂ ਕਿ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਸਾਡੀਆਂ ਮਾਵਾਂ ਧੀਆਂ ਪੈਣਾ ਦੇ ਨਾਲ ਹੁੰਦੀਆਂ ਰਹਿੰਦੀਆਂ ਨੇ ਤੇ ਕਾਰਨ ਅਸੀਂ ਮੰਨਦੇ ਹਾਂ ਕਿ ਜਿਹੜੀਆਂ ਮੌਜੂਦਾ ਸਰਕਾਰਾਂ ਨੇ ਅਸੀਂ ਕਿਸੇ ਪਰਟੀਕুলਰ ਸਰਕਾਰ ਨੂੰ ਟਾਰਗੇਟ ਨਹੀਂ ਕਰਦੇ ਕਿਸੇ ਦਾ ਨਾਮ ਨਹੀਂ ਲੈਂਦੇ ਪਰ ਜੋ ਸੈਂਟਰ ਚ ਹੈ ਜੇ ਸਟੇਟ ਕੰਮ ਨਹੀਂ ਕਰ ਰਿਹਾ ਬਿਆਨ ਆ ਰਿਹਾ ਕਿ ਉੱਥੋਂ ਦਾ ਸਟੇਟ ਦੀ ਗਵਰਨਮੈਂਟ ਜੋ ਹੈ ਉਹ ਉਸ ਲੇਡੀ ਡਾਕਟਰ ਦੇ ਨਾਲ ਖੜੀ ਨਹੀਂ ਹੈ ਉਹ ਉੱਥੇ ਤੇ ਜਾਨਕੀ ਇੰਨੇ ਮੱਲੋਟ ਹੁੰਦੇ ਡਾਕਟਰ ਦਾ ਹਵਾ ਸਾਫ ਹੁੰਦਾ ਵਾ ਡਾਕਟਰਾਂ ਦੀ ਮੌਜੂਦਗੀ ਇੰਨਾ ਪਰ ਵਾਤੋਂ ਦੇ ਬਾਵਜੂਦ ਕਿਵੇਂ ਹੋ ਸਕਦਾ ਇਹ ਅਸੀਂ ਕਹਿ ਸਕਦੇ ਹਾਂ ਕਿ ਇਹ ਲਗਰਜੀ ਜਿਹੜੀ ਹੈ ਇੱਕ ਸਾਡੀ ਸਰਕਾਰ ਦਾ ਕੋਈ ਡਰਨੀ ਆ ਆਈਪੀਸੀ ਜਿਹੜੇ ਆਈਪੀਐਸ ਜਿਹੜਾ ਆਪਣੇ ਆਈਪੀਸੀ ਜਿਹੜੇ ਆਪਣੇ ਧਾਰਾਵਾਂ ਨੇ ਸਰਕਾਰ ਦੇ ਜਿੰਨੇ ਵੀ ਸੰਵਿਧਾਨ ਆ ਦਿਨੋ ਦਿਨ ਨੂੰ ਚੇਂਜ ਕੀਤਾ ਜਾ ਰਿਹਾ ਪਰ ਉਹਦੇ ਉੱਤੇ ਇੱਕ ਚੰਗਾ ਕਾਨੂੰਨ ਇੱਕ ਚੰਗਾ ਮਲਵਿਕ ਪਹਿਰਾ ਨਹੀਂ ਲਗਾਇਆ ਜਾ ਰਿਹਾ ਜਿਹਦੇ ਕਾਰਨ ਕਿ ਮਤਲਬ ਲਾਈਨ ਆਰਡਰ ਦੀ ਜੋ ਸਥਿਤੀ ਮਟੇਰੀਅਲ ਨਹੀਂ ਹੈ ਕਿ ਤੁਸੀਂ ਸਮਝਦੇ ਅਸੀਂ ਮੈਂ ਮੈਂ ਹੀ ਕਹਿਣਾ ਚਾਹਾਂਗਾ ਕਿ ਨਾ ਸਾਨੂੰ ਸੈਂਟਰ ਵੱਲੋਂ ਜਿਹੜੇ ਸਾਡੀਆਂ ਪੰਜਾਬ ਦੇ ਜਾਂ ਕਹ ਲਈਏ ਆਪਣੀਆਂ ਬਾਕੀ ਸਟੇਟਾਂ ਨੇ ਸਾਨੂੰ ਨਾ ਸੈਂਟਰ ਵੱਲੋਂ ਆਮ ਨਾਗਰਿਕ ਨੂੰ ਅੱਛੀ ਸਪੋਰਟ ਮਿਲਦੀ ਹੈ ਤੇ ਨਾ ਸਾਨੂੰ ਸੈਂਟਰ ਵੱਲੋਂ ਮਿਲਦੀ ਹੈ ਜੇ ਸੈਂਟਰ ਦੇ ਵਰ ਖਿਲਾਫ ਗੱਲ ਕਰਦੇ ਹਾਂ ਤੇ ਉਹਨਾਂ ਦੇ ਸਿਆਸੀ ਨਾਮ ਜਿਹੜੇ ਉਹਨਾਂ ਦੇ ਪੈਰੋਕਾਰ ਨੇ ਜਿਹੜੇ ਉਹ ਸਾਡਾ ਵਿਰੋਧ ਕਰਨਗੇ ਜੇ ਸਟੇਟ ਤੋਂ ਗੱਲ ਕਰਦੇ ਹਾਂ ਤੇ ਸਟੇਟ ਦੇ ਵਿੱਚ ਇਦਾਂ ਦਾ ਹੈਗਾ ਡਾਕਟਰ ਸਾਹਿਬ ਡਾਕਟਰ ਨੂੰ ਇੱਕ ਰੱਬ ਦਾ ਦਰਜਾ ਦਿੱਤਾ ਜਾਂਦਾ ਹੈ ਜੇ ਅੱਜ ਮਤਲਬ ਡਾਕਟਰਾਂ ਨੇ ਇਹ ਹੋ ਦਾ ਪਰ ਆਮ ਪਬਲਿਕ ਜਦੋਂ ਇੱਥੇ ਜਾਊਗੀ ਉਹ ਕਿਵੇਂ ਮਤਲਬ ਇਹ ਆਫਰਾ ਨੂੰ ਮਹਿਸੂਸ ਕਰੂਗੀ ਇਹ ਪਬਲਿਕ ਦਾ ਤੁਸੀਂ ਤੁਸੀਂ ਦੇਖ ਰਹੇ ਹੋ ਕਿ ਜੇ ਡਰ ਹੋਵੇ ਕਾਨੂੰਨ ਦਾ ਤੇ ਕੋਈ ਵੀ ਵਿਅਕਤੀ ਇਹੋ ਜਿਹਾ ਕੰਮ ਨਹੀਂ ਕਰਦਾ ਮਤਲਬ ਇੱਕ ਬਿਲਡਿੰਗ ਦੇ ਵਿੱਚ ਇੱਕ ਹਸਪਤਾਲ ਦੇ ਵਿੱਚ ਐਡੀ ਘਨੋਲੀ ਹਰਕਤ ਹੋ ਜਾਣੀ ਮਤਲਬ ਇਹ ਕਿਵੇਂ ਮਤਲਬ ਦੇ ਦੇ ਸਾਰੇ ਜੇ ਬਸ ਅਸੀਂ ਇਸ ਨਜ਼ਰੀਏ ਨਾਲ ਵੇਖਦੇ ਹਾਂ ਕਿ ਜੋ ਕੁਝ ਹੋਇਆ ਹੈ ਮਾੜਾ ਹੈ ਇਹ ਪਹਿਲੀ ਵਾਰ ਨਹੀਂ ਮਣੀਪੁਰ ਦਾ ਦੇਖ ਲਓ ਤੁਸੀਂ ਸਾਡੀਆਂ ਜਿਹੜੀ ਇਹ ਭਾਰਤ ਦੀ ਇੱਕ ਧੀ ਹੈ ਇੱਕ ਭੈਣ ਕਹਿ ਲਈਏ ਸੀ ਸਿਰਫ ਆਹੀ ਕਲਕੱਤੇ ਦੀ ਗੱਲ ਨਹੀਂ ਕਰਦੇ ਸਾਡੇ ਪੂਰੇ ਭਾਰਤ ਦੇ ਲਈ ਇੱਕ ਸ਼ਰਮਿੰਦਗੀ ਦੀ ਗੱਲ ਹੈ ਸੈਂਟਰ ਸਰਕਾਰ ਦੇ ਲਈ ਇੱਕ ਸ਼ਰਮਿੰਦਗੀ ਦੀ ਗੱਲ ਹੈ ਉਥੋਂ ਦੀ ਸਟੇਟ ਦੇ ਲਈ ਸ਼ਰਮਿੰਦਗੀ ਦੀ ਗੱਲ ਹੈ ਤੇ ਉਸ ਤੋਂ ਵੱਡੀ ਗੱਲ ਕਿ ਅੱਜ ਇੱਕ ਡਾਕਟਰ ਦੀ ਜਿਹੜੀ ਮੈਡੀਕਲ ਲਾਈਨ ਹੈ ਉਹ ਵੀ ਇਸ ਜਗ੍ਹਾ ਤੇ ਇਕੱਠੀ ਨੇ ਹੋਰੀ ਸੁਣਨ ਨੂੰ ਆਇਆ ਕਿ ਉਸ ਹਸਪਤਲ ਨੇ ਉਸ ਦੀ ਸਹੀ ਘਟਨਾ ਜਿਹੜੀ ਵਾਪਰੀ ਹੈ ਉਸ ਤੀਜ ਦੇ ਨਾਲ ਭੈਣ ਦੇ ਨਾਲ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਪਰ ਫਟਾ ਜੀ ਇਸ ਤੋਂ ਪਹਿਲੇ ਤਾਂ ਹਸਪਤਲ ਦੇ ਵਿੱਚ ਇੱਕ ਇਦਾਂ ਦਾ ਵੀ ਬਲਾਦ ਕਰ ਜਿਹੜਾ ਕਰਕੇ ਝਾੜੀਆਂ ਦੇ ਵਿੱਚ ਇੱਕ ਡੱਡ ਬੋਡੀ ਕਰ ਦਿੱਤੀ ਤੇ ਇੱਦੀ ਪੂਟੀ ਹੋ ਚੁੱਕੀ ਆ ਉਸ ਨਾਲ ਵੀ ਬਲਾਦ ਕਰ ਜਿਹੜਾ ਕਾਰਨ ਹੈ ਕਿ ਸਭ ਕੁਝ ਰਲਿਆ ਮਿਲਿਆ ਕਿ ਲੱਗਦਾ ਹੈ ਕਿ ਇਹ ਪਹਿਲਾਂ ਤੋਂ ਹੀ ਸ਼੍ਰੀ ਅੰਤ ਹਰੇਕ ਵਿਅਕਤੀ ਸਾਡੇ ਭਾਰਤ ਵਿੱਚ ਮੈਂ ਮੰਨਦਾ ਸਾਰੇ ਅਸੀਂ ਮਾੜੇ ਨਹੀਂ ਕਹਿੰਦੇ ਸਾਰਿਆਂ ਨੂੰ ਪਰ ਕਈ ਐਸੇ ਨੇ ਜਿਹੜੇ ਆਪਣੀ ਕੁਰਸੀ ਨੂੰ ਆਪਣੀ ਰੈਪੂਟੇਸ਼ਨ ਨੂੰ ਬਚਾਉਣ ਦੇ ਲਈ ਆਪਣੇ ਕਾਰੋਬਾਰ ਨੂੰ ਆਪਣੇ ਬਿਜ਼ਨਸ ਨੂੰ ਬਚਾਉਣ ਦੇ ਲਈ ਉਹ ਇਹ ਨਹੀਂ ਵੇਖਦੇ ਕਿ ਅੱਗੇ ਕੋਈ ਮਾਂ ਪੈਣ ਤੀ ਹੈ ਕੋਈ ਆਮ ਨਾਗਰਿਕ ਹੈ ਜਾਂ ਦੇਸ਼ ਦਾ ਹੈ ਬਾਹਰ ਦਾ ਆ ਉਸ ਨੂੰ ਸਿਰਫ ਆਪਣੇ ਪੈਸੇ ਤੇ ਆਪਣੀ ਸੋਹਰਤ ਆਪਣੀ ਕੁਰਸੀ ਦੇ ਨਾਲ ਮਤਲਬ ਪਰ ਪ੍ਰਧਾਨ ਜੀ ਸਾਹਿਬ ਮਹਿਲਾਂ ਨੂੰ ਜਿਹੜਾ ਉੱਪਰ ਬਹੁਤ ਉੱਪਰ ਦਾ ਦਰਜਾ ਦਿੱਤਾ ਗਿਆ ਵਾ ਕੁਝ ਦਿਨ ਪਹਿਲਾਂ ਕੁਝ ਸਾਲ ਪਹਿਲਾਂ ਇੱਕ ਕਪਲ ਜੋੜਾ ਜਿਹੜਾ ਸਾਰੀਆਂ ਕੰਟਰੀਆਂ ਦੇ ਵਿੱਚ بڑے بڑے ਅਤਵਾਦੀਆਂ ਨਾਲ ਸਾਰੇ ਨਾਲ ਫੋਟੋਆਂ ਕਰਾ ਕੇ ਆ ਗਿਆ ਪਰ ਉਹਦਾ ਇੰਡੀਆ ਦੇ ਵਿੱਚ ਆ ਕੇ ਹੀ ਜਿਹੜਾ ਪ੍ਰੇਮ ਕਰ ਦਿੱਤਾ ਗਿਆ ਕੁਝ ਇੰਡੀਆ ਦੇ ਵਿੱਚ ਨਾਰੇ ਲਾਏ ਜਾਂਦੇ ਨੇ ਕਿ ਸਾਡਾ ਸੰਵਿਧਾਨ ਤਗੜਾ ਆ ਸਾਡਾ ਦੇਸ਼ ਅੱਗੇ ਹੋ ਗਿਆ ਦੂਜੇ ਤੀਜੇ ਚੌਥੇ ਪੰਜਵੇਂ ਨੰਬਰ ਤੇ ਆ ਗਿਆ ਗਿਣਤੀ ਗਿਣਾਉਂਦੇ ਨੇ ਪਰ ਜਦੋਂ ਅਸੀਂ ਅੰਦਰ ਜਿਹੜੇ ਅਸੀਂ ਰਹਿ ਰਹੇ ਹਾਂ ਸਾਨੂੰ ਪਤਾ ਕਿ ਸਾਡਾ ਦੇਸ਼ ਕਿੰਨਾ ਕੁ ਤਗੜਾ ਤੇ ਕਿੰਨਾ ਕਮਜ਼ੋਰ ਹੈ ਉਹ ਜਿਹੜਾ ਕਪਲ ਬਾਹਰੋਂ ਆਇਆ ਸੀ ਉਹਨਾਂ ਦੇ ਨਾਲ ਵੈਸੀ ਤਰੀਕੇ ਨਾਲ ਜਿਹੜਾ ਉਹਨਾਂ ਨੇ ਲੋਕਾਂ ਨੇ ਵਪਾਰ ਕੀਤਾ ਉਹ ਵਿਵਹਾਰ ਕੀਤਾ ਉਹ ਦਿਖਾਉਂਦਾ ਆ ਕਿ ਅੱਜ ਵੀ ਸਾਡਾ ਕਾਨੂੰਨ 50 ਸਾਲ ਪਿੱਛੇ ਆ 100 ਸਾਲ ਪਿੱਛੇ ਆ ਅੱਜ ਵੀ ਅਸੀਂ ਗੁਲਾਮੀ ਵਿੱਚ ਕੀਪਾਟ ਸਾਹਿਬ ਜਿੱਦਣੇ ਹਰਕਤਾਂ ਹੋਣੀਆਂ ਬਾਹਰ ਦੇ ਜਿਹੜੇ ਟੂਰਿਸਟ ਨੇ ਉਹ ਇ ਬਾਰ ਦੀ ਗੱਲ ਛੱਡੋ ਸਾਡਾ ਅੰਦਰ ਦਾ ਜਿਹੜਾ ਸਾਡੇ ਭੈਣ ਭਰਾ ਸਾਡੇ ਭਾਰਤ ਦੇਸ਼ ਜਿਹੜੇ ਰਹਿ ਰਹੇ ਨੇ ਇਹਨਾਂ ਨੇ ਵੀ ਇੱਕ ਦਿਨ ਇਸ ਦੇਸ਼ ਨੂੰ ਛੱਡ ਕੇ ਚੱਲ ਜਾਣਾ ਕਿਉਂਕਿ ਦਿਨੋਂ ਦਿਨ ਸਾਡਾ ਸਾਡੀਆਂ ਸਰਕਾਰਾਂ ਤੋਂ ਭਰੋਸਾ ਉੱਠਦਾ ਜਾ ਰਿਹਾ ਹੈ ਮੈਂ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਨਹੀਂ ਹਾਂ ਨਾ ਮੇਰਾ ਕਿਸੇ ਪਾਰਟੀ ਨਾਲ ਕੋਈ ਲਿੰਕ ਹੈ ਮੈਂ ਇੱਕ ਐਜ਼ ਅ ਪਾਸਟਰ ਹੋਣ ਦੇ ਨਾਤੇ ਇੱਕ ਧਾਰਮਿਕ ਕੰਮ ਨੂੰ ਕਰਨ ਵਾਲਾ ਵਿਅਕਤੀ ਹਾਂ ਤੇ ਮੈਂ ਇਹੀ ਕਹਿਣਾ ਕਹਿਣਾ ਚਾਹੁੰਦਾ ਤੇ ਇੱਕ ਹੀ ਮੰਗ ਰੱਖਦਾ ਬੇਨਤੀ ਰੱਖਦਾ ਕਿ ਜੇ ਸਟੇਟ ਦੀ ਸਰਕਾਰ ਉੱਥੇ ਕੰਮ ਨਹੀਂ ਕਰ ਰਹੀ ਹੈ ਤੇ ਸੈਂਟਰ ਸਰਕਾਰ ਚੰਗਾ ਫੈਸਲਾ ਲਵੇ ਕਿ ਤੇ ਐ ਨਾ ਹੋਵੇ ਜੋ ਮਣੀਪੁਰ ਦੇ ਵਿੱਚ ਹੋਇਆ ਉਹ ਆਉਣ ਵਾਲੇ ਦਿਨਾਂ ਚ ਸਾਡੇ ਭਾਰਤ ਦੀਆਂ ਬਾਕੀ ਸਟੇਟਾਂ ਵਿੱਚ ਵੀ ਹੋਵੇ ਸਾਡੇ ਸੋਸ਼ਲ ਮੀਡੀਆ ਚੈਨਲ 'ਤੇ ਕੀ ਮੰਗ ਰੱਹ ਜਿਹੜਾ ਤੇਰੇ ਤੇ ਕਿ ਮਨੂ ਸਾਡਾ ਹੋਣੀ ਚਾਹੀਦੀ ਮੈਂ ਇਹੀ ਮੰਗ ਰੱਖਦਾ ਹਾਂ ਕਿ ਜੋ ਸਖਤ ਤੋਂ ਸਖਤ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਸਜ਼ਾ ਹੁੰਦੀ ਉਹ ਦਿੱਤੀ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਚ ਕੋਈ ਵੀ ਕ੍ਰਾਈਮ ਜਿਹੜਾ ਇਸ ਪ੍ਰਕਾਰ ਨਾਲ ਸਭ ਚਾਹਵੇ ਕਾਨੂੰਨ ਦੇ 24 ਘੰਟਿਆਂ ਦੇ ਵਿੱਚ ਪਤਾ ਦੇ ਵਿੱਚੋਂ ਬੰਦਾ ਜਿਹੜਾ ਕੁਸ਼ਤ ਕਰ ਲੈਂਦੇ ਨੇ ਤੇ ਇਹ ਇੰਨਾ ਟਾਈਮ ਹੋ ਗਿਆ ਵਾ ਅਜੇ ਤੱਕ ਉਹ ਅਪਰਾਧੀ ਫੜੇ ਕਿਉਂ ਨਹੀਂ ਜਦੋਂ ਅਪਰਾਧੀ ਫੜਿਆ ਜਾਂਦਾ ਹੈ ਉਸ ਨੂੰ ਇੱਕ ਹਾਈ ਪ੍ਰੋਟੈਕਸ਼ਨ ਦੇ ਦਿੱਤੀ ਜਾਂਦੀ ਕਿਉਂਕਿ ਉਹਦਾ ਕਿਤੇ ਨਾ ਕਿਤੇ ਲਿੰਕ ਸਿਆਸੀ ਪਾਰਟੀਆਂ ਨਾਲ ਮਿਲਦਾ ਆ ਤਾਂ ਉਹ ਸਿਆਸੀ ਪਾਰਟੀਆਂ ਨਹੀਂ ਚਾਹੁੰਦੀਆਂ ਨੇ ਕਿ ਉਹਨਾਂ ਦੀ ਵੋਟ ਬੈਂਕ ਜਿਹੜਾ ਖਰਾਬ ਹੋਵੇ ਉਹ ਨਹੀਂ ਚਾਹੁੰਦੇ ਕਿ ਸਾਡੀ ਕੁਰਸੀ ਉੱਤੇ ਅਸਰ ਪਵੇ ਇਹ ਕਾਰਨ ਹੈ ਬਹੁਤ ਵੱਡਾ ਸਾਡੇ ਭਾਰਤ ਦਾ ਕਮਜ਼ੋਰ ਹੋਣ ਦਾ ਅੱਜ ਅਸੀਂ ਕਹਿੰਨੇ ਆ ਮੈਂ ਫਲਾਣੀ ਪਾਰਟੀ ਦਾ ਮੈਂ ਢਮਕਾਣੀ ਪਾਰਟੀ ਦਾ ਪਰ ਅਸੀਂ ਇਹ ਨਹੀਂ ਕਹਿੰਨੇ ਕਿ ਮੈਂ ਇੱਕ ਭਾਰਤ ਦਾ ਨਾਗਰਿਕ ਹਾਂ ਹਰੇਕ ਹਿੰਦੂ ਮੁਸਲਮਾਨ ਸਿੱਖ ਕੇ ਸਾਈ ਇਹ ਮੇਰੇ ਭੈਣ ਭਰਾਵਾਂ ਵਰਗਾ ਮੈਂ ਉਸ ਦੇ ਨਾਲ ਖੜਾ ਹਾਂ ਅੱਜ ਤੁਸੀਂ ਦੇਖ ਲਿਆ ਕਿ ਅਸੀਂ ਕਲਾ ਨੋਟ ਚ ਕਿੰਨੇ ਕ ਡਾਕਟਰ ਦੇ ਨਾਲ ਖੜੇ ਹੋਏ ਹੋ। ਬਹੁਤ ਸਾਰੇ ਕੰਟਰੀਆਂ ਦੇ ਵਿੱਚ ਕਈ ਕਾਨੂੰਨ ਬਹੁਤ ਜ਼ਿਆਦਾ ਤਗੜੇ ਨੇ ਉਹ ਕਈ ਵਾਰ ਸੋਚਦੇ ਨੇ ਇੰਦਾਂ ਦੀ ਗਨਉਨੀ ਹਰਤਤ ਕਰ ਦੋ। ਉਥੋਂ ਦਾ ਕਾਨੂੰਨ ਤਗੜਾ ਆ ਬਹੁਤ ਸਾਰੀ ਐਸੀ ਫੈਸਿਲਿਟੀਆਂ ਐਸੀ ਕਾਮਣੇ ਜਿਹੜੇ ਲੋਕ ਕਰਨ ਤੋਂ ਡਰਦੇ ਨੇ ਬੁਰੇ ਕੰਮਾਂ ਨੂੰ ਪਰ ਇਹ ਭਾਰਤ ਅੱਜ ਵੀ ਪਿਛੜਿਆ ਹੋਇਆ ਮੈਂ ਕਹਿੰਨਾ ਮੈਂ ਭਾਰਤ ਦਾ ਨਾਗਰਿਕ ਹੋਣ ਦੇ ਨਾਤੇ ਕਹਿੰਦਾ ਹਾਂ ਭਾਰਤ ਸਾਡਾ ਅੱਜ ਵੀ ਪਿਛੜਿਆ ਹੋਇਆ ਅੱਜ ਵੀ ਅਸੀਂ ਗੁਲਾਮੀ ਵਿੱਚ ਹਾਂ ਅੱਜ ਵੀ ਅਸੀਂ ਆਜ਼ਾਦ ਨਹੀਂ ਹਾਂ 15 ਅਗਸਤ ਦੇ ਤਰੀਕ ਨੂੰ ਤਾਂ ਹੀ ਨਗੀਤ ਆਜ਼ਾਦ ਜਿਹੜਾ ਦੇਖਤਾ ਬਣਾ ਕੇ ਆਵਾ ਝੰਡਾ ਸਿਰਫ ਲਾਲ ਕਿਲੇ ਚੜਾਇਆ ਜਾਂਦਾ ਆ ਬਾਕੀ ਗੁਲਾਮੀ ਜਿਹੜੀ ਆ ਅੱਜ ਵੀ ਸਾਡੇ ਲੋਕਾਂ ਤੇ ਉਦਾਂ ਹੀ ਪਈ ਹੋਈ ਆ ਜੇ ਕੋਈ ਆਵਾਜ਼ ਚੁੱਕਦਾ ਆ ਤੇ ਉਸ ਨੂੰ ਬੰਦ ਕਰਾਉਣ ਵਾਲੇ ਵੀ ਉੱਪਰ ਜਿਹੜੇ ਕੁਰਸੀਆਂ ਤੇ ਬੈਠੇ ਲੋਕ ਨੇ ਉਹੀ ਨੇ ਤਾਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਡੀ ਆਵਾਜ਼ ਨੂੰ ਇੱਥੋਂ ਤੱਕ ਲਿਆਂਦਾ ਸਾਡੇ ਨਾਲ ਸਾਥ ਦਿੱਤਾ ਤੇ ਮੈਂ ਬੇਨਤੀ ਕਰਦਾ ਸੈਂਟਰ ਸਰਕਾਰ ਨੂੰ ਕਲਕੱਤਾ ਦੀ ਜਿਹੜੀ ਸ ਸਰਕਾਰ ਹੈ ਜਿਹੜੇ ਸਟੇਟ ਸਰਕਾਰ ਹੈ ਉਹ ਇੱਕ ਅੱਛਾ ਕਾਨੂੰਨ ਇੱਕ ਅੱਛੇ ਨਿਆਂ ਦੀ ਗੱਲ ਕਰੇ ਇੱਕ ਅੱਛੇ ਇਨਸਾਫ ਦੀ ਗੱਲ ਕਰੇ ਐਨਾ ਹੋਵੇ ਕਿਤੇ सीबीआई ਜਾਂਚ ਫਿਰ ਕੋਈ ਫਲਾਣੀ ਜਾਂਚ ਕੋਈ ਦੂਸਰੀ ਤੀਸਰੀ ਜਾਂਚ ਤੱਕ ਗੱਲ ਪੈ ਕੇ ਗੱਲ ਇੱਥੇ ਨਾ ਰਹਿ ਜਾਵੇ ਉਸ ਭੈਣ ਨੂੰ ਸਾਡੀ ਉਸ ਧੀ ਨੂੰ ਨਿਆਂ ਦਿੱਤਾ ਜਾਵੇ ਉਸ ਬਾਪੂ ਨੂੰ ਜਿਹੜਾ ਇਨਸਾਫ ਮਿਲੇਗਾ ਉਸ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਅਸੀਂ ਉਹਨਾਂ ਦੇ ਨਾਲ ਖੜੇ ਆ ਹਰ ਵੇਲੇ ਅਸੀਂ ਪ੍ਰਾਰਥਨਾ ਦੇ ਦੁਆਰਾ ਵੀ ਤੇ ਜਿਸ ਪ੍ਰਕਾਰ ਅਸੀਂ ਅੱਜ ਇਕੱਠ ਕੀਤਾ ਹਰ ਵੇਲੇ ਅਸੀਂ ਹਰੇਕ ਵਿਅਕਤੀ ਦੇ ਨਾਲ ਖੜੇ ਆ ਜਿਹਦੇ ਉੱਤੇ ਜ਼ੁਲਮ ਕੀਤਾ ਜਾ ਰਿਹਾ ਹੈ बहुत बहुत धन्यवाद इंडिया क्राइम न्यूज जुल्म के खिलाफ जंग आप देख रहे हैं इंडिया क्राइम न्यूज